ਆ ਲਓ ਫੜੋ, ਪੀ ਲਓ ਪਾਣੀ।
ਉਹ ਯਾਰ ਕਿਹੜਾ ਤਰੀਕਾ ਹੋਇਆ, ਕੰਮ ਤੋਂ ਆਇਆ ਮੈਂ, ਕੋਈ ਚੱਜ ਨਾਲ ਪਿਲਾ ਦੇ ਪਾਣੀ।
ਜਿੱਦਾਂ ਮਿਲਦਾ ਹੈ ਨਾ ਉਦਾਂ ਪੀ ਲਓ ਚੁੱਪ ਕਰਕੇ।
ਉਹ ਹੋਇਆ ਕੀ ਹੈ, ਦੱਸ ਤਾਂ ਦੇ, ਪਹਿਲੇ ਹੀ ਖਿਜੀ ਪਈ ਆ।
ਆ ਲਓ।
ਆ ਕੀ ਆ?
ਕਿਉਂ, ਤੁਹਾਨੂੰ ਪੜ੍ਹਨਾ ਨਹੀਂ ਆਉਂਦਾ?
ਹਾਂ ਤੇ ਤੂੰ ਦੱਸ ਦੇ, ਤੇਰਾ ਮੂੰਹ ਕਿਸ ਦਾ?
ਤੁਹਾਡੀ ਭੈਣ ਦੀ ਕੁੜੀ ਦਾ ਵਿਆਹ ਆ।
ਉਹ ਅੱਛਾ, ਪ੍ਰੀਤੀ ਦਾ ਵਿਆਹ, ਵਾਹ ਕੀ ਬਾਤ ਹੈ ਯਾਰ।
ਬਾਹਲੇ ਨਾ ਖੁਸ਼ ਨਾ ਹੋਵੋ, ਅੱਗੇ ਖਰਚੇ ਇੰਨੇ ਵੱਧ ਗਿਆ, ਉੱਪਰ ਇਹਦਾ ਵਿਆਹ ਆ ਗਿਆ।
ਉਹ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਉਹ ਨਾਨਕੇ ਆ ਆਪਾਂ, ਹਾਂ ਨੂੰ ਗੱਜ ਵੱਜ ਕੇ ਜਾਵਾਂਗੇ ਆਪਾਂ, ਫੱਟੇ ਚੱਕ ਦੇਂਗੇ, ਟੈਨਸ਼ਨ ਲੈ ਤੂੰ।
ਤੁਸੀਂ ਨਾ ਆਪਣਾ ਮੂੰਹ ਬੰਦ ਹੀ ਰੱਖੋ। ਤੁਹਾਨੂੰ ਪਤਾ ਹੈ ਲੱਖ ਰੁਪਏ ਦੀ ਤਾਂ ਦਾਜਵਰੀ ਬਣਦੀ ਹੈ, ਕਿੱਥੋਂ ਆਉਣਗੇ ਇੰਨੇ ਪੈਸੇ?
ਹਾਂ ਤੇ ਕੋਈ ਗੱਲ ਨਹੀਂ, ਇਹ ਵੀ ਕਿਹੜੀ ਗੱਲ ਆ, ਕਰ ਲਾਂਗੇ ਆਪਾਂ ਯਾਰ।
ਅੱਛਾ ਕਰ ਲਾਂਗੇ, ਸਿਰ ਤੇ ਇੰਨਾ ਕਰਜ਼ਾ ਭਰਿਆ ਹੈ, ਇਸ ਘਰ ਦੀ ਕਿਸ਼ਤ ਦੇਣੀ ਹੈ, ਤੁਹਾਡੇ ਮੋਟਰਸਾਈਕਲ ਦੀ ਕਿਸ਼ਤ ਦੇਣੀ ਹੈ, ਉੱਪਰ ਬੱਚੇ ਦੇ ਸਕੂਲ ਦੀ ਫੀਸ ਦੇਣੀ ਆ, ਉੱਪਰ 7 ਦਿਨਾਂ ਨੂੰ ਉਹਨਾਂ ਨੇ ਵਿਆਹ ਰੱਖ ਲਿਆ, ਕਿੱਥੋਂ ਆਉਣਗੇ ਇੰਨੇ ਪੈਸੇ?
ਆਹੋ ਯਾਰ, ਗੱਲ ਤਾਂ ਤੇਰੀ ਸਹੀ ਆ, ਪਰ ਕਰਨਾ ਤਾਂ ਪੈਣਾ ਹੀ ਆ। ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਕੁਝ, don't worry. ਮੇਰੀ ਗੱਲ ਸੁਣ, ਆਪਾਂ ਕੱਲ੍ਹ ਨੂੰ ਬਾਜ਼ਾਰ ਚਲੀਏ, ਤੂੰ ਵੀ ਸੂਟ ਸਾਟ ਲੈ ਲੈ ਤੇ ਕਾਕੇ ਨੂੰ ਵੀ ਕੱਪੜੇ ਲੈ ਲਈਏ ਆਪਾਂ।
ਅੱਛਾ, ਫਿਰ ਤਾਂ ਤੁਸੀਂ ਵੀ ਇਸ ਵਾਰ ਕੋਟ ਪੈਂਟ ਸਵਾ ਲਓ।
ਨਹੀਂ ਯਾਰ, ਕੋਟ ਪੈਂਟ ਨੂੰ ਤਾਂ ਬਹੁਤ ਦਿਨ ਲੱਗ ਜਾਣੇ, ਅਗਲੇ 20 25 25 ਦਿਨ ਤਾਂ ਕੋਟ ਪੈਂਟ ਦਿੰਦੇ ਨਹੀਂ ਆ, ਏਡੀ ਛੇਤੀ ਕਿੱਥੇ ਹੋਣਾ। ਆਹ ਹਫਤੇ ਨੂੰ ਵਿਆਹ ਆ ਆਪਣਾ, ਤੇ ਆ ਜਿਹੜਾ ਨਵਾਂ ਸ਼ੋਰੂਮ ਖੁੱਲਿਆ ਆਪਣੇ, ਉੱਧਰ ਜਾਵਾਂਗੇ ਆਪਾਂ।
ਪਰ ਉਹ ਤਾਂ ਬਹੁਤ ਵੱਡਾ ਹੈ ਤੇ ਉੱਥੇ ਤਾਂ ਕੱਪੜੇ ਵੀ ਬਹੁਤ ਮਹਿੰਗੇ ਹੋਣਗੇ।
ਪਰ ਯਾਰ ਉਹਨੂੰ ਸਮਾਨ ਤਾਂ ਵਧੀਆ ਲੈਣਾ ਪੈਣਾ ਆਪਾਂ ਨੂੰ। ਕੋਈ ਨਹੀਂ, ਆਪਾਂ ਦੇਖਦੇ ਹਾਂ, ਦੇਖਦੇ ਕੀ ਬਣਦਾ।
ਲੋ ਭੈਣ ਜੀ, ਚੈੱਕ ਕਰੋ ਸੂਟ ਵੇ ਕਿੰਨਾ ਟੌਪ ਦਾ ਸੂਟ ਜੇ, ਸਾਰਾ ਦਬਕੇ ਦਾ ਕੰਮ ਹੈ, ਨਾਲ ਬਾਜੂ ਬਣੇ, ਪਿਓਰ ਨੈਚੁਰਲ ਦਾ ਵੀਰ ਜੀ ਸੂਟ ਹੈਗਾ ਜੀ, ਬਹੁਤ ਹੀ ਪਿਆਰਾ ਸੂਟ ਵੀਰ ਜੀ। ਲੋ ਵੀਰ ਜੀ, ਰੈੱਡ ਸੂਟ, ਇਹ ਸਾਡੀ ਭੈਣ ਵਾਸਤੇ ਸੂਟ ਹੈਗਾ, ਬਹੁਤ ਵਧੀਆ ਬਣਾਇਆ, ਤਿਆਰ ਕਰਾਇਆ ਵਾ। ਪਿਓਰ ਦਬਕੇ ਦਾ ਕੰਮ ਜੇ, ਨਾਲ ਬਣਿਆ ਦੁਪੱਟਾ four side, pure red suit ਜੇ, ਬਹੁਤ ਹੀ ਪਿਆਰਾ ਸੂਟ ਵੀਰ ਜੀ।
ਹੋਰ ਦਿਖਾ ਦਿਓ ਤੁਸੀਂ ਕੋਈ ਆ। ਇਹ ਤਾਂ ਭਾਈ ਮਹਿੰਗਾ ਲੱਗਦਾ ਇਹ 5-7 ਹਜ਼ਾਰ ਦਾ।
ਵੀਰ ਜੀ ਮਹਿੰਗਾ ਕੁਛ ਨਹੀਂ ਹੈਗਾ, ਕੋਈ 5-7 ਹਜ਼ਾਰ ਦਾ ਨਹੀਂ, ਕੋਈ 8,000 ਦਾ, ਕੋਈ 9,000 ਦਾ, ਕੋਈ 10,000 ਦਾ ਸੂਟ ਨਹੀਂ ਵੀਰ ਜੀ ਹੈਗਾ। ਇਹ ਸਿਰਫ ਇਹ ਹੈਗਾ ਸਿਰਫ 3000 ਰੁਪਏ ਸੂਟ ਵੀਰ ਜੀ, ਸਿਰਫ 3000 ਭਾਜੀ, ਸਿਰਫ 3000 ਭਾਜੀ, ਸਿਰਫ 3000।
ਹੈਂ, ਇੰਨਾ ਵਧੀਆ ਸੂਟ
ਠੀਕ ਹੈ, ਫਿਰ ਤਾਂ ਇਹਨੂੰ ਹੁਣੇ ਹੀ ਪੈਕ ਕਰਾ ਦਿਓ।
ਆਹ ਕਰ ਦਿਓ ਭਾਜੀ।
ਇਹ ਜਿਹੜੀ ਆਪਾਂ ਲੋ ਸਰ, ਆਹ ਸੂਟ ਹੈਗਾ ਹੁਣ ਵੀਰ ਜੀ ਉਹਨੇ ਮੰਮੀ ਵਾਸਤੇ 3000 ਰੁਪਏ ਦਾ ਸੂਟ।
3000 ਦਾ।
ਹਾਂਜੀ, ਵੇਖੋ ਮੋਰਾਂ ਵਾਲਾ ਸੂਟ ਵੀਰ ਜੀ, ਚੈੱਕ ਕਰੋ ਮੋਰ, ਬਹੁਤ ਹੀ ਪਿਆਰਾ ਸੂਟ ਜੇ, ਨਾਲ ਬਣਿਆ ਫੋਰ ਸਾਈਡ ਦੁਪੱਟਾ ਵੀਰ ਜੀ, ਵੇਖੋ ਲੈਸ ਕਿੱਡੀ ਪਿਆਰੀ। ਆਹ ਸੂਟ ਹੈਗਾ ਭੂਆ ਵਾਸਤੇ, ਵੇਖੋ ਦੁਪੱਟਾ ਕਿੱਡਾ ਸੋਹਣਾ ਬਣਿਆ, ਫੁੱਲ ਜਾਲ ਦੁਪੱਟਾ ਵੀਰ ਜੀ ਬਣਿਆ ਦਾ, ਚੈੱਕ ਕਰੋ।
ਇਹ ਭਾਜੀ ਕੱਪੜਾ ਕਿਹੜਾ?
ਇਹ ਵੀਰ ਜੀ ਪਿਓਰ ਨੈਚੁਰਲ, ਪਿਓਰ ਨੈਚੁਰਲ ਦਾ ਵੀਰ ਜੀ ਕੱਪੜਾ ਜੇ, ਪਿਓਰ ਹੈਂਡ ਵਰਕ ਦਾ ਕੰਮ ਜੇ, ਸੋਨਾ ਚਾਂਦੀ ਵਰਕ ਹੋਇਆ ਜੇ, ਨਾਲ ਦੁਪੱਟਾ ਬਣਿਆ ਫੁੱਲ ਜਾਲ ਦੁਪੱਟਾ, ਚੈੱਕ ਕਰੋ ਕੁਆਲਿਟੀ ਦੁਪੱਟੇ ਦੀ।
ਪਿਓਰ ਨੈਚੁਰਲ ਦਾ ਕੱਪੜਾ। ਇਹ ਤਾਂ ਬੜੇ ਸਸਤੇ ਸੂਟ ਦੇਈ ਜਾਂਦੇ ਆ।
ਇਹ ਵੀਰ ਜੀ ਫ੍ਰੀ ਦੇ ਭਾਅ ਆ, ਇਹ ਲੱਗਾ ਮੇਲਾ।
ਆਹ ਸੱਸ ਲਈ ਕਰ ਲੈਂਦੇ ਆ।
ਹਾਂ,
ਆਹ ਕਰ ਦਿਓ ਭਾਜੀ।
ਲੋ ਵੀਰ ਜੀ, ਕੁੜੀ ਤਾਈ ਵਾਸਤੇ ਸੂਟ।
ਇਹ ਵੀ ਭਾਈ 3000 ਦਾ?
ਨਹੀਂ ਨਹੀਂ ਵੀਰ ਜੀ, ਕਿੱਥੇ ਤੇ ਬੈਠੇ ਮਹਾਰਾਜ, ਇਹ ਸੂਟ ਹੈਗਾ ਸਿਰਫ 1000 ਰੁਪਏ ਦਾ।
1000 ਰੁਪਏ ਦਾ?
ਹਾਂਜੀ ਵੀਰ ਜੀ, ਸਿਰਫ 1000 ਰੁਪਏ ਦਾ।
ਦੇਖੀਏ ਸੂਟ ਵਧੀਆ ਨਹੀਂ? 1000 ਚ 1000 ਚ ਤਾਂ ਬੜਾ ਵਧੀਆ ਪਿਆ।
1000 ਰੁਪਏ ਤੇ ਬਹੁਤ ਸੋਹਣਾ ਆ।
ਇਹ ਕਰ ਦਿਓ ਭਾਜੀ।
ਮੈਂ ਕਹਿੰਦਾ ਵੀਰ ਜੀ ਹੋ ਗਏ, ਆ ਲਓ ਕਰੋ।
ਇੱਕ ਹੋਰ ਦਿਖਾ ਦਿਓ।
ਇੱਕ ਹੋਰ ਵਿਖਾਓ ਭਾਜੀ ਵਧੀਆ ਇਹਨਾਂ ਨੂੰ।
ਆ ਵਧੀਆ ਨਹੀਂ, ਨਾਲੇ ਬ੍ਰਾਂਡਡ ਕੱਪੜੇ ਆ ਤੇ ਨਾਲੇ ਚੀਜ਼ ਵੀ ਵਧੀਆ ਤੇ ਰੇਟ ਵੀ ਸਸਤੇ ਆ। ਭਾਈ ਇੱਕ ਹੋਰ ਦਿਖਾ ਦਿਓ।
ਲੋ ਵੀਰ ਜੀ, ਕੁੜੀ ਦੀ ਭੈਣ ਵਾਸਤੇ ਸੂਟ।
ਕਿਆ?
ਪੀਲਾ ਸੂਟ ਪਾਉਣਾ ਕੁੜੀ ਦੀ ਭੈਣ ਨੇ, ਪੀਲਾ ਸੂਟ।
ਆਹਾ।
ਹਾਂਜੀ ਵੀਰ ਜੀ, ਪੀਲਾ ਸੂਟ ਪਾਉਣਾ ਕੁੜੀ ਦੀ ਭੈਣ ਨੇ। ਚੈੱਕ ਕਰੋ ਦੁਪੱਟਾ ਇਹਦਾ, ਮੱਖਣ ਮਲਾਈ ਕਪੜਾ, ਨਾਲ ਦੁਪੱਟਾ ਵੀਰ ਜੀ ਬਣਿਆ ਫੋਰ ਸਾਈਡ। ਲੋ ਵੀਰ ਜੀ, ਗਲਾਸ ਫੈਬਰਿਕ।
ਆ ਵੀ ਪੈਕ ਕਰ ਦਿਓ ਭਾਜੀ।
ਭਾਈ, ਤੁਹਾਡੀ ਦਾਜ ਵਾਰੀ ਬਣ ਗਈ ਆ, ਹੁਣ ਤੁਹਾਨੂੰ ਹੋਣਾ ਆਪਾਂ ਕੋਟ ਪੈਂਟ।
ਹਾਂ, ਨਹੀਂ ਨਹੀਂ ਭਾਜੀ, ਸਾਡਾ 7 ਦਿਨਾਂ ਨੂੰ ਵਿਆਹ ਭਾਜੀ, ਇੰਨਾ ਟਾਈਮ ਹੈ ਨਹੀਂਗਾ ਸਾਡੇ ਕੋਲ।
ਵੀਰ ਜੀ, 4 ਘੰਟੇ ਕੋਟ ਪੈਂਟ ਤਿਆਰ।
ਬਸ 4 ਘੰਟੇ ਚ ਕਰ ਦੋਗੇ? ਭਾਜੀ, ਕਿਹੜੀ ਗੱਲ ਕਰੀ ਜਾਂਦੇ ਹੋ ਯਾਰ।
ਵੀਰ ਜੀ, ਆਪਣੇ ਕੋਲ ਸਾਰੀ ਟੀਮ ਬੈਠੀ ਪਈ ਆ, ਆਪਾਂ ਤੁਹਾਨੂੰ 4 ਘੰਟੇ ਕੋਟ ਪੈਂਟ ਦਵਾਂਗੇ ਤਿਆਰ ਕਰਕੇ।
ਆ ਚੈੱਕ ਕਰ ਲਾ ਸਾਰੇ। ਸਹੀ ਕਾਰਡ ਦੇ। ਕਿੰਨਾ ਕੁ ਬਿੱਲ ਬਣ ਜੂ?
ਕਿੰਨਾ ਕੁ?
80 90 80 90 ਹਜ਼ਾਰ ਦਾ ਬਣੂਗਾ।
80-90 ਹਜ਼ਾਰ ਦਾ ਬਣੂ।
ਭਾਈ, ਕਿੰਨਾ ਕੁ ਬਿੱਲ ਬਣਿਆ?
ਭਾਜੀ, ਆਪਣਾ ਬਿੱਲ ਬਣਿਆ ਆ 45,990।
45,990?
ਹਾਂਜੀ ਹਾਂਜੀ।
ਲੈ, ਇਹ ਤਾਂ ਅੱਧੋ ਅੱਧ ਦਾ ਫਰਕ ਪਾਤਾ ਇਹਨਾਂ ਨੇ। ਚਲ ਵਧੀਆ ਹੋ ਗਿਆ।
ਭਾਜੀ, ਕਾਰਡ ਕਰੋਗੇ ਜਾਂ
ਕਾਰਡ ਭਾਈ ਆਪਣਾ ਆਹ ਕਰ ਦਿਓ ਭਾਜੀ।
ਓਕੇ ਜੀ, thank you.
ਵਧੀਆ। ਭਾਈ, ਕੋਟ ਪੈਂਟ ਵੀ ਸੀਗਾ ਇੱਕ ਆਪਣਾ, ਆ ਲਿਆ ਜੀ। ਆ ਲੈ ਵੀ ਕੋਟ ਪੈਂਟ ਵੀ ਆ 3-4 ਘੰਟੇ ਤਿਆਰ ਹੋ ਗਿਆ। ਆ ਫਾਇਦਾ ਹੋ ਗਿਆ ਆਪਣਾ।
Vakhra Style Jandiala Guru Amritsar, ਜਿੱਥੇ ਤੁਹਾਡੀ ਲੱਖ ਰੁਪਏ ਦੀ ਦਾਜ ਵਰੀ ਸਿਰਫ 40-45 ਹਜ਼ਾਰ ਚ ਬਣਾ ਦਾਂਗੇ। ਲੇਡੀ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਦੇ ਉੱਪਰ 20% ਐਕਸਟਰਾ ਡਿਸਕਾਊਂਟ। ਜੈਂਟਸ ਲਈ 2 piece coat pant with stitching 2995 ਰੁਪਏ, 3 piece coat pant with stitching 3760 ਰੁਪਏ। ਤਾਂ ਫਿਰ ਦੇਰ ਕਿਸ ਗੱਲ ਦੀ? ਅੱਜ ਹੀ ਪਹੁੰਚੋ Vakhra Style Jandiala Guru.